ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਅਸੀਂ ਸਾਰੇ ਵਧੀਆ ਠੀਕ ਠਾਕ। ਤੇ ਇੱਥੇ ਅਸੀਂ ਬਾਬੇ ਸ਼ਹੀਦਾਂ ਤੋਂ ਵਾਪਸੀ ਤੇ ਦਾਦੀ ਨੂੰ ਮਿਲਣ ਗਏ ਸੀ ਤੇ ਉਹਨਾਂ ਨਾਲ ਹਾਸੇ ਠੱਠੇ ਕਰ ਰਹੇ ਸੀ। ਉਹ ਹੱਥ ਵੇਖ ਰਹੇ ਸੀ, ਖੁਸ਼ ਨੂੰ ਕਹਿ ਰਹੇ ਸੀ ਤੇਰੇ ਦੋ ਵਿਆਹ ਹੋਣੇ, ਤੇ ਜਗਸਰ ਨੂੰ ਕਹਿ ਰਹੇ ਸੀ ਤੇਰਾ ਇੱਕ ਵੀ ਨਹੀਂ ਦਿਸ ਰਿਹਾ। ਸੋ ਇਸ ਤੋਂ ਅੱਗੇ ਅਸੀਂ
ਤੇਰੇ ਜਵਾਕ ਕਢਾਉਣਾ
ਆ ਖਜ਼ਾਨਾ ਤੇਰਾ।
ਖਜ਼ਾਨਾ ਦੇ ਨਾਲ ਵਿਹਲਾ ਹੀ ਆ ਇਹਦਾ।
ਖਜ਼ਾਨਾ ਹੈਗਾ ਕਿਆ ਇੱਥੇ ਖਜ਼ਾਨਾ ਇੱਥੇ ਫੇਰ ਇੱਥੇ ਬੰਦ ਆ ਇੱਥੇ ਬੰਦ।
ਹੈਗਾ।
ਖੁਸ਼ ਦੀ ਵੀ ਕੋਠੀ ਖੁੱਲੀ, ਉਹਦੀ ਵੀ ਖੁੱਲੀ ਹੋਈ।
ਖੁੱਲਾ ਨਹੀਂ ਹੁੰਦਾ।
ਨਹੀਂ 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 ਖੁੱਲਾ ਇਹਦਾ ਵੇਖਦਾ।
ਇਹ ਪੈਸੇ ਲਾਉਂਦਾ ਬੜੇ ਤੇ ਖੁੱਲਾ ਕਿਉਂ ਨਹੀਂ?
ਨਹੀਂ, ਲੋਕ ਪੂਰਾ ਨਹੀਂ ਲੱਗਾ ਹੈਗਾ ਇਹਦਾ। ਖੁਸ਼ ਦੀ ਦੱਸ ਲੈ।
ਆਉਂਦੇ ਨੇ ਤਾਂ ਹੀ ਲਾਉਂਦਾ, ਇਧਰੋਂ ਨਿਕਲ ਜਾਂਦੇ ਨੇ।
ਜਦੋਂ ਆਪੇ ਲਿਆਊ ਉਦੋਂ ਪਤਾ ਲੱਗੂ।
ਸਾਰਾ ਕੁਝ ਹੋ ਗਿਆ, ਵੇਖੀ ਕੀ ਮਾਰਾ ਕਿੱਦਾਂ ਦਾ। ਇਹਨੇ ਵਿਆਹ ਕਰ, ਮੈਂ ਵੇਖ ਲਾਂ ਤੇਰਾ।
ਇਹਦਾ ਤਾਂ ਕਰ ਦੇਣਾ ਛੇਤੀ, ਨਾਲੇ ਤੂੰ ਸੌ ਸਾਲ ਦੀ ਹੋਣਾ ਹੁਣ ਜਦੋਂ।
ਸੌ ਸਾਲ ਦੀ ਹੋ ਗਈ।
ਥੋੜਾ ਰਹਿ ਗਿਆ ਕੰਮ।
ਨੱਬੇ ਸਾਲ ਦੀ ਹੋ ਗਈ।
ਨਹੀਂ, ਜ਼ਿਆਦਾ ਹੋ ਗਈ ਨੱਬੇ ਤੋਂ।
ਨੱਬੇ ਹੋ ਗਈ।
ਪੰਜ ਚਾਰ ਕੁ ਸਾਲ, ਛਿਆਨਵੇਂ ਸਾਲ ਦੀ ਹੋ ਗਈ ਮਾਤਾ।
ਥੋੜੀ ਜਿਹਾ।
ਥੋੜੀ ਸੌ ਸਾਲ ਤਾਂ ਕਰੀਏ ਪੂਰਾ।
ਦਾ ਰੋਲਣਾ ਹੀ ਹੈ।
ਵਿਆਹ ਹੋਣੇ ਤੈਨੂੰ ਜੱਗੇ ਦਾ।
ਵਿਆਹ ਵਿਆਹ ਮੈਂ ਕਰਾ ਦੇਣਾ।
ਹੋਰ ਇਹਦੇ ਦਾੜੀ ਆਈ ਪਈ ਹੁਣ।
ਡੈਡੀ ਆ ਗਈ।
ਇਹਦੀ ਸ਼ਕਲ ਕਿਸ ਤਰ੍ਹਾਂ ਦੀ ਹੋ ਬੀਬੀ ਭਲਾ?
ਫਿਰ ਬਾਰੀ ਬਾਰੀ ਆਈ।
ਇਹਦੀ ਸ਼ਕਲ ਆਪਣੇ ਟੱਬਰ ਤੇ ਕਿ ਹੋਰ ਕਿਸੇ ਦੇ ਆ?
ਨਹੀਂ, ਇਹਦੀ ਆਪਣੇ ਦੀ।
ਕਿੰਨੇ ਤੇ ਭਲਾ ਬੀਬੀ ਇਹ ਆਪਣੇ ਡੈਡੀ ਤੇ ਆਪਦੇ ਆਪਦੇ ਦਾਦੇ ਵਰਗਾ ਨਹੀਂ?
ਆ ਦਾਦੇ ਵਰਗਾ। ਫੋਟੋ ਤਾਂ ਨਹੀਂ ਪਤਾ ਲੱਗਦਾ ਤੁਹਾਨੂੰ?
ਹੈ?
ਆਪਣੇ ਦੀ।
ਹਾਂ।
ਨਹੀਂ, ਡੈ- ਡੈਡੀ ਇਹ ਇਹਦੇ ਦਾਦੇ ਤੇ, ਇਹ ਆਪਦੇ ਦਾਦੇ ਤੇ ਨਹੀਂ ਲੱਗਦਾ?
ਲੱਗਦਾ ਹੈ ਹਾਂ।
ਉਹੋ ਜਿਹਾ ਲੱਗਦਾ ਫੋਟੋ।
ਇਹ ਉਹਦੇ ਚ ਲੈਂਦੀ ਹੈ ਹਰਕਤਾਂ ਵੀ ਉਹੀ ਹੈ।
ਹੈਂ?
ਇਹਦੀਆਂ ਹਰਕਤਾਂ ਵੀ ਉਹੀ ਹੈ।
ਹਾਂ, ਸਹੀ ਹੈ।
ਨਹੀਂ ਲੈ, ਪਤਾ ਲੱਗਦਾ ਫੋਟੋ ਤੋਂ।
ਉਹ ਝੱਟ ਚਲੇ ਗਏ ਉਹਦੇ ਕਰਮਾ ਜੀ ਗਏ ਵਿਚਾਰੇ।
ਹਾਂ।
ਵੇਖਿਆ ਤਾਂ ਕੁਝ ਨਹੀਂ।
ਹੁਣ ਤਾਂ ਉਹਨਾਂ ਨੇ ਰਾਜੀ ਹੋਣਾ।
ਵੇਖਿਆ ਨਹੀਂ ਵਿਚਾਰਿਆਂ ਕੁਝ ਵੀ।
ਇਹੀ ਤੇ ਘਾਟ ਮਾਰਦੀ।
ਹਾਂ।
ਹੁਣ ਮਾਲਕ ਨੇ ਭਾਗ ਲਾਇਆ ਤੇ।
ਹਾਂ, ਤੇ ਹੋਰ।
ਤੇ ਇੱਥੇ ਅਸੀਂ ਸੂਟ ਵੇਖ ਰਹੇ ਸੀ, ਉਹ ਤੁਹਾਨੂੰ ਦੱਸਦੀ ਹਾਂ ਮੈਂ ਅਸੀਂ ਕਿਹੜੇ ਸੂਟ ਦੇਖ ਰਹੇ ਸੀ। ਅਸੀਂ ਜਿਵੇਂ ਆ ਸਾਡੇ ਤਾਈ ਜੀ ਸਾਨੂੰ ਦਿਖਾ ਰਹੇ ਆ ਤੇ ਅਸੀਂ ਤਾਇਆ ਜੀ ਦੇ ਘਰ ਆਏ ਆ। ਤਾਇਆ ਜੀ ਦੀ ਦੋਤੀ ਨੂੰ ਬਾਹਰ ਵਧਾਉਣਾ ਸੀ ਅਗਲੇ ਦਿਨ, ਸੋ ਉੱਥੇ ਜਾਣ ਲਈ ਜਿਹੜੇ ਸੂਟਾਂ ਦੀ ਤਿਆਰੀ ਕੀਤੀ ਸੀ ਉਹ ਮੈਨੂੰ ਤਾਈ ਜੀ ਦਿਖਾ ਰਹੇ ਸੀ।
ਘੋੜਾ ਨਹੀਂ ਪਤਾ ਲੱਗਦਾ।
ਨਹੀਂ ਲੱਗਦਾ ਲੈ ਪੂਰੇ ਐ ਨਾ।
ਸੂਟ ਕਿੰਨੇ ਸੋਹਣੇ ਕੋਮਲ।
ਇਹਦੇ ਕੋਈ ਫਰਕ ਲੱਗਦਾ ਦੱਸਿਓ।
ਕੋਮਲ ਇੱਕ ਤਾਂ ਚੁੱਕ ਕੇ ਲੈ ਜੀਏ।
ਇੱਧਰ ਕੋਈ ਫਰਕ ਲੱਗਦਾ?
ਸਹੀ ਗੱਲ ਏ।
ਹਾਂ, ਜਮਾਂ ਹੀ ਨਹੀਂ ਪਤਾ ਲੱਗਦਾ।
ਆ ਜਿਹੜਾ ਰੰਗ ਆ ਕਰਾਉਣ ਲਿਆ ਮੈਂ।
ਖੁਸ਼ ਅੱਧੇ ਮੈਨੂੰ ਦੇ ਦੀ।
ਹੈ।
ਖੁਸ਼ ਨੂੰ ਮੈਂ ਕਿਹਾ ਅੱਧੇ ਪੈਸੇ ਮੈਨੂੰ ਦੇ ਦੀ।
ਆਹੋ।
ਇਹ ਮੰਨੂ ਦੇ ਪੰਜ।
ਨਹੀਂ
ਸੂਟ ਤਾਂ ਸੋਹਣੇ ਆ।
ਆ ਇੱਕ ਸੱਸ ਦਾ।
ਆ
ਪਾਉਂਦੀ ਤੇ ਕੁੜੀਆਂ ਹੀ ਚੱਲ ਆਂਦੀ ਸਾਰੇ ਲਾ ਦੇ ਤੇ ਆ ਪ੍ਰਾਹੁਣੇ ਆ ਮੰਨੂ ਦਾ ਸੂਟ।
ਰੰਗ ਰੁੰਗ ਵਾਲਾ ਉਹ।
ਇਹ ਆਂਦੀ ਮੈਂ ਕਢਾ ਲੂੰਗੀ, ਉਹਨੇ ਆਪਣੇ ਆਪ ਦੇ ਬਣਾ ਕੇ ਲਿਆਂਦੀ ਹੈ।
ਅੱਛਾ, ਸੂਟ ਮੈਂ ਆਖੀ ਜਾਨੀ ਕਿ ਪੱਗ ਹੈ।
ਸੂਟ ਤਾਂ ਸਾਰੇ ਬੜੇ ਸੋਹਣੇ।
ਆ ਵੀ ਕਿੰਨਾ ਸੋਹਣਾ ਨਾ।
ਤੇ ਆਹ ਸੱਸ ਦਾ ਉਹਦਾ
ਇਹ ਸ਼ਹਿਰੋਂ ਬਣਾਏ ਆ?
ਫਿਰੋਜ਼ਪੁਰ ਉਹਨੇ ਬਣਾ ਕੇ ਲਿਆਂਦੀ।
ਘਰੋਂ ਬਣੇ ਲੱਗਦਾ।
ਆ ਜਿਹੜੇ ਹੁਣ ਮੋਰ ਮਰ ਜੇ।
ਹਾਂ।
ਘੇਰਾ ਕੱਢਿਆ ਹੋਇਆ।
ਬਹੁਤ ਸੋਹਣੇ ਸੂਟ।
ਆ ਵੀ ਬੜੇ ਸੋਹਣੇ ਬਣੇ ਹੋਏ।
ਪਈ ਆ ਤੇ ਚੱਲ
ਹੂੰ, ਆਹ ਕੱਪੜਾ ਹੋਰ ਹੈ ਨਾ।
ਚਲੋ ਰੱਬ ਜੀ ਦੇ ਦਿੰਦਾ ਤੇ ਚੱਲ ਜਾਵੇ ਹਨਾ।
ਉਹ ਤਾਂ ਨਹੀਂ।
ਉਹੀ ਫਿਰ ਤਾਂ ਜਿੰਨਾ ਮਰਜ਼ੀ ਲਾ ਆਉਂਦੇ ਆ ਨਾ, ਨਾਲੇ ਫਿਕਰ ਲੈ ਜਾਂਦਾ।
ਫਿਕਰ ਲੈ ਜਾਂਦਾ।
ਇਹ ਤਾਂ ਕੁੱਟੀ ਕੁੜੀ ਕਿੱਡੀ ਹੋਈ ਪਈ ਤੇ ਹੁਣ ਚੱਲ ਦੇ ਦਿੰਦਾ ਤੇ ਚੱਲ।
ਇਹ ਵੀ ਬਹੁਤ ਸੋਹਣਾ ਹੈ।
ਹੈਂ? ਮੈਂ ਹੁਣ ਰੱਬ ਜੀ ਦੇ ਦਿੰਦਾ ਚ ਵਿਚਾਰੀ ਨੂੰ ਚੱਲ।
ਭੈਣ ਭਰਾਵਾਂ ਚ ਰਲ ਜਾਂਦੀ ਤੇ ਲੱਗਦਾ। ਆਹ ਸੱਸ ਦਾ।
ਇਹ ਸੱਸ ਦਾ। ਇੱਕ ਅਜੇ ਲੈਣ ਲੈਣ ਗਈਆਂ ਅੱਜ।
ਉਹ ਵੀ ਬਹੁਤ
ਆਹ ਇੱਕ ਹੋਰ ਬਣਾ ਲਈ।
ਪਾ ਲਓ ਝੋਲੇ 'ਚ, ਲੈ ਕੇ ਚੱਲੀਏ ਸਾਰੇ।
ਚਲੋ ਚੱਲੀਏ, ਲੈ ਕੇ ਭੱਜ ਜਾਂਦੇ।
ਸਹੀ ਗੱਲ ਏ, ਜਾ ਕੇ
ਚਲੋ ਫਿਰ।
ਮੰਨੂ ਨੂੰ ਕੱਲ ਮੰਨੂ ਨੂੰ ਪਾ ਕੇ ਵਿਖਾ ਦਾਂਗੇ ਵੀ ਆ ਤੇਰਾ ਸੂਟ ਸਵਾ ਸੀ ਮੈਂ।
ਵੰਡ ਲਾਂਗੇ। ਸਹੀ ਗੱਲ ਏ।
ਚੱਲ ਵੇ।
ਬਹਿ ਜਾਓ, ਚਲੇ ਜਾਣਾ ਬਥੇਰੇ ਟਾਈਮ ਤੇ ਆ।
ਮੰਨੂ ਕੋਲ ਚਲੀ ਜੀ ਝਟ ਕੇ।
ਮੈਂ ਆਖਿਆ ਨਾਲ ਚਲੀ ਜਾਵਾਂ ਤੇ ਪਹਿਲਾਂ ਆਂਦੀ ਨਹੀਂ ਚਲੀ ਜਾਵਾਂ।
ਨਾ ਤੂੰ ਵੀ ਫੋਟੋ ਫੋਟੋ ਤੇਰੀ।
ਚਲੀ ਜਾਈ ਬੀਬੀ, ਸਾਰਾ ਪਰਿਵਾਰ ਦੇ ਨਾਲ ਮੈਂ ਮਿਲ ਮੂਲ ਆਈ ਸਾਰਿਆਂ ਨੂੰ।
ਹਾਂ ਹਾਂ, ਚਲੋ।
ਹਾਂ।
ਬਸ।
ਸਾਡੀ ਬੀਬੀ ਨੂੰ ਮੈਂ ਧੱਕੇ ਨਾਲ ਹੀ ਬਹਾ ਕੇ ਲੈ ਜਾਂਦੀ ਹਾਂ।
ਪਹਿਲੇ ਸੂਟ ਕੱਢੀ ਜਾਂਦੀ।
ਉਹਨੇ ਕਹਿਣਾ ਨਹੀਂ ਮੈਂ ਜਾਣਾ, ਮੈਂ ਕਿਹਾ ਤੇਰੇ ਪੇਕੀ ਵਿਆਹ ਹੈ, ਤੈਨੂੰ ਲੈ ਕੇ ਜਾਊਂਗੀ।
ਬੜੀ ਸੇਵਾ
ਮੈਂ ਕਹਿੰਦੀ ਤੁਸੀਂ ਚੱਲੋ।
ਆਹ ਉੱਥੇ ਆਉਂਦਿਆਂ ਨੂੰ ਜੀਆਂ ਨੂੰ ਮਿਲ ਆਵੇਂਗੀ।
ਸੇਵਾ ਵਾਲੀ ਤੇ ਪੁੱਤ ਕੀਤੀ ਹੈ ਵਿਚਾਰੇ ਦੀ। ਹਾਂ, ਕੋਈ ਪੈਸੇ ਥੋੜੇ ਦੇ, ਮੈਂ ਮੈਂ ਕਿੱਥੇ ਰੱਖ ਬੈਠੀ ਚੇਤਾ ਹੀ ਨਹੀਂ।
ਤੇ ਜ਼ਮੀਨਾਂ ਜਾਇਦਾਦ ਆਈ ਨਹੀਂ
ਇਹ ਵਿਚਾਰਿਆਂ ਨੂੰ ਦੇਣੇ ਨੇ।
ਤੇਰਾ ਹੀ ਆ ਸਾਰਾ ਕੁਛ।
ਹਰ ਵਾਰੀ ਥੋੜੀ
ਵਾਹਿਗੁਰੂ
ਜਾਂਦੀ ਨੀ। ਮੈਂ ਕਿਹਾ ਚਾਰ ਦਿਨ ਸਾਡੇ ਕੋਲ ਲਾਇਆ।
ਆ ਜਾਂਦੇ
ਹੁਣ ਧੱਕੇ ਨਾਲ ਹੀ ਪਾ ਕੇ ਲੈ ਜਿਓ ਕਿਸੇ ਦਿਨ।
ਨਹੀਂ ਆ ਜਾਂਗੇ, ਆ ਜਾਏਂਗੇ ਆਹੋ।
ਉਵੇਂ ਤਾਂ ਨਹੀਂ ਜਾਂਦੀ ਹੈ ਨਾ। ਰੁੱਗ ਭਰ ਕੇ ਹੀ ਜਾਣੀ ਪੈਣੀ।
ਮਾਤਾ ਇਤਨਾ ਹੀ ਆਂਦੀ ਹੁੰਦੀ, ਮੈਂ ਉਹ ਨਹੀਂ।
ਹਨਾ, ਇਹ ਸਾਰਿਆਂ ਨੂੰ ਲਾਰੇ ਲਾਉਂਦੀ ਆ।
ਆ ਜਾਏਂਗੇ, ਕੋਈ ਨਾ ਪੁੱਤ। ਮਾਰ ਵਿੱਚ ਤੇਰੇ ਮੁੰਡਾ ਕਰੇ ਮੈਂ ਪੁੱਤਾਂ ਤੇਰਾ ਵਿਆਹ ਕਰਕੇ ਮੈਂ ਵੇਖ
ਪਹਿਲਾਂ ਕੋਚ ਤਾਂ ਨਾ ਕਰ ਕੇ ਜਿਹਦੇ ਦੋ ਹੋਣੇ ਆ, ਜਿਹਦੇ ਦੋ ਹੋਣੇ ਮੈਂ ਕਰਕੇ ਪਹਿਲਾਂ ਇੱਕ ਨਾ।
ਆਹ ਗੱਲ ਸਹੀ ਗੱਲ।
ਵਿਆਹ ਨੇ।
ਇਹ ਜਦੋਂ ਬੋਲੂਗਾ ਉਹ ਬੀਬੀ ਨੇ ਮੈਨੂੰ ਆਖਿਆ ਤੇਰੇ ਦੋ ਵਿਆਹ ਹੋਣੇ।
ਇਹਦੇ ਦੋ ਆ, ਮੇਰਾ ਕੋਈ ਵੀ ਨਹੀਂ ਹੈਗਾ।
ਮੈਨੂੰ ਨਹੀਂ ਡਰ।
ਬੀਬੀ ਨਿੱਕੇ ਹੁੰਦੇ ਨਾਲ ਨਹੀਂ, ਇਹ ਤਾਂ ਵਕੀਲ ਬਣੂਗਾ।
ਇਹਦੇ ਭੁੱਖ ਤਾਂ ਹੈ।
ਹੈਂ? ਚਲੋ ਆ ਜਾਓ।
ਤੁਹਾਨੂੰ ਚਾਰ ਵਜੇ
ਘੜੀ ਦੀ ਘੜੀ ਆਏ ਵਿਚਾਰੇ।
ਡੱਬੇ ਆ ਭੈਣ।
ਵੇਖੋ, ਲੋਕਾਂ ਦੇ ਨਾਨਕੇ ਦੇ ਕੇ ਜਾਂਦੇ ਤੇ ਸਾਡੇ ਨਾਨਕੇ ਲੈ ਕੇ ਚੱਲੇ।
ਸਾਡੇ ਨਾਨਕੇ ਸਾਡੇ ਤੋਂ ਵੇਖੋ ਇੰਨੇ ਡੱਬੇ,
ਪਹਿਲੇ ਡੱਬੇ ਖੋਲ ਕੇ ਵਿਖਾਓ ਵੀ ਡੱਬਿਆਂ 'ਚ ਹੈਗਾ ਕੀ ਹੈ, ਨਾਨਕੇ ਲੈ ਕੇ ਕੀ ਚੱਲੇ ਆ।
ਤੇ ਜੇ ਡੱਬਿਆਂ 'ਚ ਵੀ ਕੁਝ ਨਿਕਲ ਆਇਆ ਤਾਂ ਫਿਰ ਤੁਹਾਨੂੰ ਦੇਣਾ ਪੈ।
ਇਹ ਡੱਬੇ ਭਰ ਕੇ ਚੱਲੇ, ਭਰ ਕੇ ਆਏ ਸੀ ਤੇ ਖਾਲੀ ਚੱਲੇ ਆ।
ਇੱਧਰ ਵੇਖੋ, ਡੱਬੇ ਮੇ ਡੱਬਾ, ਇੱਧਰ ਵੇਖੋ,
ਲੈ ਇੱਧਰ ਵੇਖੋ, ਹੋਰ ਅਸੀਂ ਤੁਹਾਨੂੰ ਕੀ ਸਬੂਤ ਵਿਖਾਈਏ?
ਡੱਬੇ ਮੇ ਡੱਬਾ। ਅਸੀਂ ਤਾਂ ਨਹੀਂ ਜੀ, ਅਸੀਂ ਖਾਲੀ
ਹੈਗਾ ਤਾਂ ਖਾਲੀ ਆ ਨਾ, ਤੇ ਤਾਂ ਭਰ ਕੇ ਵਿਖਾਓ।
ਖਾਲੀ ਨਹੀਂ, ਤੁਸੀਂ ਇਹ ਨਹੀਂ ਆਖਿਆ ਵਿੱਚ ਕੋਈ ਖਾਣ ਵਾਲੀ ਚੀਜ਼, ਤੁਸੀਂ ਇਹ ਆਖਿਆ ਵਿੱਚ ਕੁਝ ਹੋਊਗਾ ਫੇਰ।
ਹੋ
ਹਾਂ,
ਮੈਂ ਕਿਹਾ ਵੀ ਭਰ ਕੇ ਲਿਆਂਦੇ ਤੇ ਖਾਲੀ ਚੱਲੇ ਆ।
ਭਰ ਕੇ ਲਿਆ।
ਖਾਲੀ ਨਹੀਂ, ਵਿੱਚ ਡੱਬਾ ਹੈਗਾ ਇਹਨਾਂ।
ਹਾਂ। ਡੱਬੇ ਮੈਂ ਡੱਬਾ, ਡੱਬੇ ਮੈਂ ਡੱਬਾ ਹੈ।
ਸਹੀ ਗੱਲ, ਡੱਬੇ ਮੇ ਡੱਬਾ। ਇਹ ਡੱਬੇ 'ਚ ਡੱਬਾ ਪਾਇਆ ਅਸੀਂ, ਵੇਖੋ ਕਿਨ ਗਿਣੋ, ਇੱਕ, ਦੋ, ਤਿੰਨ, ਚਾਰ, ਪੰਜ ਤੇ ਜਿਹੜਾ ਇੱਕ ਵਿੱਚ ਛੇ, ਛੇ ਡੱਬੇ ਆ, ਹਨਾ? ਹਾਂਜੀ ਮੈਮ, ਬੜੇ ਸੋਹਣੇ ਲੱਗਦੇ ਪਏ ਜੀ। ਅੱਜ ਕਿੱਥੇ ਚੱਲੇ ਤੁਸੀਂ?
ਅੱਜ ਅਸੀਂ ਚੱਲੇ ਪ੍ਰੋਗਰਾਮ ਤੇ।
ਸਹੀ ਗੱਲ ਆ, ਤੁਸੀਂ ਫੇਰ
ਜਾਣਾ ਹਸਪੀਟਲ ਸੀ ਪਰ ਹਸਪੀਟਲ ਕੈਂਸਲ ਹੋ ਕੇ,
ਨਹੀਂ ਨਹੀਂ, ਉੱਥੇ ਨਹੀਂ ਜਾਣ ਦੇਣਾ।
ਉਹ ਤਾਂ ਕੈਂਸਲ ਹੀ ਚਾਹੀਦਾ ਵੈਸੇ।
ਸਹੀ ਗੱਲ ਆ।
ਅੱਜ ਸਾਡੀ ਨਨਾਣ ਦੇ ਕੁੜੀ ਹੋਈ, ਉਹ ਬਾਹਰ ਵਧਾਇਆ ਉਹਨਾਂ ਨੂੰ, ਤੇ ਅੱਜ ਅਸੀਂ ਉੱਥੇ ਚੱਲੇ ਉਹਨਾਂ ਦਾ ਫੰਕਸ਼ਨ।
ਤੁਸੀਂ ਹਾਂਜੀ ਠੀਕ ਆ, ਤੁਸੀਂ ਅੱਜ ਫੇਰ ਉੱਥੋਂ ਨਜ਼ਰ ਲਵਾ ਕੇ ਆਉਣੀ ਮੈਨੂੰ ਲੱਗਦਾ।
ਕੋਈ ਨਹੀਂ, ਫਿਰ ਦੋ ਦਿਨ ਰੈਸਟ ਕਰ ਲਾਂਗੇ।
ਸਹੀ ਗੱਲ ਹੈ।
ਚਲੋ ਫਿਰ ਮਿਲਦੇ ਸ਼ਾਮ ਨੂੰ।
ਹਾਂਜੀ ਠੀਕ ਆ।
ਓਕੇ। ਪਾਉਣਾ ਹੀ ਆ। ਆ ਗਿਆ ਜੀ ਪਿੰਡ। ਚਲੋ ਬਈ,
ਇਹ ਪਿੰਡ ਮੱਲੋ ਕੇ।
ਮੱਲੋ ਕੇ ਪਿੰਡ। ਚਲੋ ਜੀ, ਹੁਣ ਅਸੀਂ ਪਹੁੰਚ ਗਏ ਆ ਘਰ, ਜਾ ਕੇ ਮਿਲਦੇ ਆ ਤੁਹਾਨੂੰ ਵੀ ਮਿਲਾਉਂਦੇ ਆ। ਹੋ ਗਈ ਤੇਲ ਚਵਾਈ।
ਹੋਰ
ਚਲੋ ਜੀ, ਐਂਟਰੀ ਨਾਨਕਿਆਂ ਦੀ।
ਇਹ ਗੱਡੀ ਨੂੰ ਝੰਡਾ ਲੱਗਾ, ਕੋਈ ਤੇਲ ਤੂਲ ਨਹੀਂ ਮਿਲਣਾ। ਇਹ ਟੋਲ ਪਲਾਜ਼ਾ ਖਤਮ ਕੀਤਾ ਹੋਇਆ ਸੀ,
ਇਹ ਟੋਲ ਪਲਾਜ਼ੇ ਵਾਲੇ ਨੂੰ ਨੀ ਦਿੰਦੇ ਤੇ ਤੁਹਾਨੂੰ ਅਸੀਂ ਕਿੱਥੋਂ ਦੇਵਾਂਗੇ?
ਤਾਂ ਝੰਡਾ ਲਾਇਆ ਸੀ।
ਚਲੋ ਜੀ, ਕੋਠੀ 'ਚ ਕਰੋ ਐਂਟਰੀ।
ਸਾਡਾ ਬਾਪੂ ਆ ਕਿਸਾਨ ਯੂਨੀਅਨ ਦਾ ਪ੍ਰਧਾਨ।
ਬਾਗਬਾਨੀ ਵਾਹਵਾ ਲਾਈ ਬੈਠੀ ਮੰਨੂ।
ਹੈਂ?
ਮੈਂ ਕਿਹਾ ਬਾਗਬਾਨੀ ਵਾਹਵਾ ਕਰੀ ਬੈਠੀ ਮੰਨੂ।
ਹਾਂ, ਮੈਨੂੰ ਕਿਦੀ ਸੂਜੀ ਸੂਜੀ ਉਹ ਵੇਖੀ ਨਾਲ ਨਹੀਂ ਲੱਗਦੀ ਬਾਈ।
ਹਾਂ ਚੱਲ ਆ ਵਧੀਆ।
ਉਹ ਠੀਕ ਆ।
ਆ ਵੇਖੋ ਮਾਮੀ ਇੱਕ ਲੁੱਕ 'ਚ।
ਹੋਰ ਸੁਣਾਓ, ਠੀਕ?
ਹਾਂਜੀ, ਨਾਨੀ ਵੇਖ ਲਓ ਬਈ। ਆ ਮਾਮੀ, ਆ ਮਾਮੇ ਕੁੜੀ ਦੇ ਮਾਮੇ, ਮਾੜੀ ਸ਼ਕਲ ਵਿਖਾ ਦਿਓ। ਚਲੋ ਬਈ,
ਬਾਕੀ ਇੱਥੇ ਚੱਲ ਰਿਹਾ ਸੀ ਚਾਹ ਪਾਣੀ ਤੇ ਆਪਾਂ ਇੱਕ ਚੀਜ਼ ਦੀ ਮਾਫੀ ਚਾਹੁੰਦੇ ਹਾਂ, ਜਿਵੇਂ ਕਿ ਕੁਝ ਕੁ ਫੇਸ ਜਿਹੜੇ ਸਾਹਮਣੇ ਨਹੀਂ ਆਉਣਾ, ਪੂਰਾ ਕੰਫਰਟੇਬਲ ਨਹੀਂ ਮਹਿਸੂਸ ਕਰਦੇ, ਸੋ ਆਪਾਂ ਉਹਨਾਂ ਦੀ ਥੋੜ੍ਹੀ ਥੋੜ੍ਹੀ ਵੀਡੀਓ ਜਿਹੜੀ ਵਿੱਚ ਅੱਗੇ ਆਪਾਂ ਸਟਿੱਕਰ ਯੂਜ਼ ਕੀਤਾ ਹੈ। ਸੋ ਇੱਥੇ ਆ ਨੰਨੀ ਮੁੰਨੀ ਪਰੀ, ਜਿਹਦੇ ਅਸੀਂ ਸਾਹਿਬ ਕੌਰ ਜੀ ਦੇ ਅਸੀਂ ਬਾਹਰ ਵਧਾਉਣ ਤੇ ਉੱਥੇ ਪਹੁੰਚੇ ਸੀ। ਇਹ ਸਾਡੇ ਤਾਇਆ ਜੀ ਦੀ ਦੋਹਤੀ ਆ ਤੇ ਬਾਕੀ ਸਾਡੀ ਫੈਮਿਲੀ ਛੋਟੀ ਜੀ ਆ, ਦੋ ਪਰਿਵਾਰ ਹੀ ਅਸੀਂ, ਤਾਇਆ ਜੀ ਤੇ ਅਸੀਂ। ਸੋ ਇੱਥੇ ਇਹ ਮੈਂ ਕੱਪੜੇ ਦਿਖਾ ਰਹੀ ਸੀ। ਇਹ ਦੀਦੀ ਵੱਡੀ ਲੈ ਕੇ ਆਏ ਸੀ, ਵੱਡੇ ਤਾਇਆ ਜੀ ਦੀ ਵੱਡੀ ਬੇਟੀ, ਤੇ ਜਿਹੜੇ ਪਹਿਲਾਂ ਸੂਟ ਵਿਖਾਇਆ ਉਹ ਲੈ ਕੇ ਗਏ ਸੀਗੇ ਤਾਇਆ ਜੀ ਦਾ ਪਰਿਵਾਰ, ਤੇ ਮੈਂ ਤਾਂ ਪੈਸੇ ਦੇ ਦਿੱਤੇ ਸੀ।
ਅਸੀਂ ਪ੍ਰੂਫ ਵੀ ਲੱਖ ਰੱਖਣ ਲੱਗੇ, ਵੇਖ ਲਾ। ਭਲਕੇ ਮੁੱਕਰ ਨਾ ਜਾਈ, ਤੇਰੀ ਮੰਮੀ ਨੂੰ ਸੂਟ ਦਿੱਤੇ।
ਸੋ ਮੈਂ ਸੋਚਿਆ ਵੀ ਸੂਟ ਤਾਂ ਬਹੁਤ ਸੋਹਣੇ ਸੋਹਣੇ, ਬਹੁਤ ਮਹਿੰਗੇ ਮਹਿੰਗੇ ਉਹਨਾਂ ਨੇ ਬਹੁਤ ਹੀ ਵਧੀਆ ਦਿੱਤੇ ਸੀ, ਤੇ ਮੈਂ ਕਿਹਾ ਚਲੋ ਸੂਟ ਤਾਂ ਵਾਧੂ ਹੋ ਗਿਆ।
ਅਸੀਂ ਵੀਡੀਓ ਵੀ ਤਾਂ ਹੀ ਬਣਾਉਣ ਲੱਗੇ ਬਈ, ਅੱਜ ਕੱਲ ਪਤਾ ਨਹੀਂ, ਮੁੱਕਰ ਨਾ ਜਾਈ।
ਬਾਕੀ ਬਾਕੀ ਇੱਥੇ ਹਾਸਾ ਠੱਠਾ ਚੱਲ ਰਿਹਾ ਸੀ ਤੇ ਮਸਤੀ ਮਜ਼ਾਕ ਹੋ ਰਿਹਾ ਸੀ ਤੇ ਨਾਲੇ ਅਸੀਂ ਨਾਲ ਨਾਲ ਕੱਪੜੇ ਦਿਖਾ ਰਹੇ ਸੀ। ਬਾਕੀ ਉਸ ਤੋਂ ਬਾਅਦ ਅਸੀਂ ਰੋਟੀ ਪਾਣੀ ਖਾਧਾ ਤੇ ਘਰ ਵਾਪਸ ਆਏ, ਤੇ ਇਹ ਸਗਲੇ ਵੀ ਲੈ ਕੇ ਗਏ ਸੀਗੇ, ਪੈਰਾਂ ਦੇ, ਹੱਥਾਂ ਦੇ, ਨਜ਼ਰ ਕੰਡਾ, ਸਾਰਾ ਕੁਛ, ਜਿਸ ਦੀ ਜੋ ਕੁਛ ਵੀ ਤੁਸੀਂ ਵੀਡੀਓ 'ਚ ਦੇਖ ਰਹੇ, ਖਿਡੌਣੇ ਵਗੈਰਾ। ਤੇ ਇਹ ਸਾਡੀ ਨੰਨੀ ਪਰੀ ਬਹੁਤ ਹੀ ਐਕਟਿਵ
ਖੁਸ਼ ਹੋ ਗਿਆ ਸੀ, ਖੁਸ਼ ਹੋ ਗਿਆ ਸੀ।
ਮਾਮੀ ਵੱਲ ਵੇਖ ਵੇਖ ਖੁਸ਼ ਹੋਈ ਜਾਂਦੀ।
ਪਰੀ ਆ, ਤੇ ਇਹਦੇ ਅਸੀਂ ਗਏ ਸੀ ਨਿਸ਼ੋਆ ਹੀ ਕਹਿ ਲਓ, ਚਲੋ ਛੋਟਾ ਜਿਹਾ ਇੱਕ ਪ੍ਰੋਗਰਾਮ ਸੀ ਜਿਹਦੇ ਵਿੱਚ ਉਹਨਾਂ ਦਾ ਸ਼ਰੀਕਾ ਕਬੀਲਾ ਤੇ ਨਾਨਕਿਆ ਪਰਿਵਾਰ ਸੀਗਾ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਬਹੁਤ ਸੋਹਣੇ।